ਹਾਂਜੀ, ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ? ਤੁਹਾਡਾ ਸਵਾਗਤ ਹੈ ਜੀ ਟੀ ਐਸ ਟਰੱਕ ਵਲੌਗ ਦੇ ਵਿੱਚ। ਇੱਥੇ ਧਾਂਦਲੀ ਚੱਲਦੀ ਆ ਪੂਰੀ ਸਕ੍ਰੈਪ ਦੀ। ਜੇ ਲੋਹੇ ਵਾਲੀ ਗੱਡੀ ਦੀ ਪਰਚੀ ਕੱਟਦੇ ਆ ਇਹ ਬਿਨਾਂ ਮਤਲਬ ਤੋਂ ਵੀ, ਜਦੋਂ ਅਸੀਂ ਰੋਡ ਟੈਕਸ, ਸਾਰਾ ਟੈਕਸ, ਆਲ ਟੈਕਸ ਦਿੰਨੇ ਆ, ਫਿਰ ਇਹਨਾਂ ਨੂੰ ਕਾਹਦੇ ਨਾਲ ਆਉਂਦੀਆਂ ਪਰਚੀਆਂ ਹੈ? ਹਾਂ ਹਾਂ ਬੋਲੋ।
क्या भी क्या माल है भाई?
ਸਕ੍ਰੈਪ ਆ।
ਸਕ੍ਰੈਪ ਰੋਕ ਲੈ ਫਿਰ ਇੱਕ ਮਿੰਟ।
ਹਾਂ ਬੋਲ।
दो सौ रुपए की पर्ची है जिला पंचायत, जिला पंचायत, जिला पंचायत मेरे भाई।
ਕਾਦੀ ਕਾਦੀ ਪਰਚੀ ਆ? ਜ਼ਿਲ੍ਹਾ ਪੰਚਾਇਤ ਕਾਦੀ? ਮੈਂ ਟੈਕਸ, ਮੈਂ ਬਾਈ ਟੈਕਸ ਭਰਦਾ, ਮੈਂ ਕੁਛ ਨਹੀਂ ਦਿੰਦਾ, ਮੈਂ ਕੁਛ ਨਹੀਂ ਦੇਣਾ ਹੈਗਾ।
वीडियो बना, खूब बना, वीडियो बना, वीडियो बना, खूब बना, होशियार पूरा बन, होशियार जितना तेरे पे बना जा।
ਹਾਂ, ਮੈਂ ਕੁਛ ਨਹੀਂ ਦਿੰਦਾ ਨਾ, ਮੈਂ ਜਾਂਦਾ ਹੀ ਨਹੀਂ।
पर्ची कटवा के जाऊंगा।
ਮੈਂ ਖੜਾ, ਮੈਂ ਖੜਾ, ਮੈਂ ਖੜਾ, ਟੈਨਸ਼ਨ ਕਿਉਂ ਲੈਣਾ?
एक मिनट रुक जा, ठेकेदार बैठा है उरी। ओ याद आ, रोक तो ले।
ਦੇਖ ਆਹ ਦੇ ਇੱਧਰ ਨੂੰ ਕਰਦਾ।
लगा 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 लगा।
ਹਾਂ ਬੋਲੋ ਬੋਲੋ, ਦੇ ਲਿਆ ਮੈਨੂੰ ਕੋਈ ਪ੍ਰੂਫ ਦੇ ਲਿਆ, ਪ੍ਰੂਫ ਦੇ।
ओ याद
ਸਕ੍ਰੈਪ ਦੀ ਪਰਚੀ ਆ ਨਾ, ਮੈਨੂੰ ਪ੍ਰੂਫ ਦੇ ਕੀ ਆ ਯਾਰ, ਮੈਨੂੰ ਪ੍ਰੂਫ ਦੇ ਦੇ ਪ੍ਰੂਫ।
ढंग से दो सौ रुपये देता भाई, ਸਕ੍ਰੈਪ की पर्ची दो सौ रुपये देता, ਸਕ੍ਰੈਪ की पर्ची जिला पंचायत
पर्ची देंगे, पर्ची देंगे आपको।
ਕਾਦੀ ਪ੍ਰੂਫ ਆ ਮੈਨੂੰ ਦੇ ਤਾਂ ਸਹੀ। ਕੌਣ ਆ, ਕੌਣ ਆ, ਕੌਣ ਦਿੰਦਾ ਜ਼ਿਲ੍ਹਾ ਪੰਚਾਇਤ ਦੀ?
जिला पंचायत साइड में लगाते हैं, एक बार वहां लगाने।
ਹੁਣ ਤਾਂ ਜਮੀ ਨਹੀਂ, ਹੁਣ ਤਾਂ ਜਮੀ ਨਹੀਂ ਦਿੰਦਾ। ਫੋਨ ਸਿੱਟਿਆ ਤਾਂ ਹੁਣ ਜਮੀ ਨਹੀਂ ਦਿੰਦਾ ਤੈਨੂੰ ਮੈਂ।
गली दे गली दे।
ਆ ਲਾਉਣਾ ਇੱਥੇ, ਲਾਉਣਾ ਇੱਥੇ, ਆ ਦੇ ਇੱਥੇ ਲਾਉਣਾ। ਆ ਜਾ ਤੂੰ ਕੁੱਟ ਮੈਨੂੰ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਭਲਾ। ਹਾਂ ਬੋਲ।
क्या क्या बीमारी, क्या बीमारी?
पहले देख बार माल बता, तेरी गाड़ी में माल क्या है भाई?
ਮਾਲ ਬਤਾ। ਮੇਰੀ ਗੱਡੀ 'ਚ ਸਕ੍ਰੈਪ ਆ, ਤੂੰ ਮੇਰੇ ਨਾਲ ਬਹਿਸਬਾਜ਼ੀ ਕਿਉਂ ਕਰ ਰਿਹਾ?
ਸਕ੍ਰੈਪ है ना, दो सौ रुपए की पर्ची कटवा ले भाई साहब, ठीक है?
ਮੈਂ ਤੈਨੂੰ ਦੱਸ ਰਿਹਾ ਵੀ ਕੌਣ ਕੱਟਦਾ, ਕਾਦੀ ਪਰਚੀ ਕੱਟ ਰਹੇ ਹੋ ਤੁਸੀਂ, ਮੈਨੂੰ ਦੱਸੋ ਕਾਹਦਾ ਬੋਰਡ ਆ ਉਹ, ਮੈਨੂੰ ਕੀ ਮੈਂ ਜਾਣਦਾ।
दो सौ रुपए की। बोर्ड देख ले, बोर्ड देख कितना बड़ा बड़ा।
ਬਾਈ ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ ਜਾ ਬੰਦਿਆਂ ਵਾਂਗੂ।
दो सौ रुपए दे, एक मिनट, दो सौ दे,
ਓਏ ਮੈਂ ਕੁਛ ਨਹੀਂ ਦਿੰਦਾ, ਸਿੱਧੀ ਜੀ ਗੱਲ ਆ।
देगा
ਮੈਂ ਦਊਂਗਾ, ਖੜ ਜਾ ਫਿਰ ਥੱਲੇ ਉਤਰ ਕੇ, ਬੰਦਿਆਂ ਵਾਂਗੂ ਥੱਲੇ ਉਤਰ, ਥੱਲੇ ਉਤਰ, ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੋਬਾਈਲ ਤੇ ਉਹਨੇ ਥੱਪੜ ਮਾਰਿਆ ਮੇਰੇ ਤੇ। ਮੈਂ ਵੀ ਮੀਡੀਆ ਚੈਨਲ ਚਲਾਉਣਾ, ਮੈਂ ਫੁੱਦੂ ਨਹੀਂ ਹੈਗਾ
सरदार जी, तू सिर्फ पर्ची कटवा इसकी।
ਯਾਰ। ਮੈਂ ਤੈਨੂੰ ਪ੍ਰੂਫ ਮੰਗਿਆ ਤੇਤੋਂ ਵੀ, ਤੂੰ ਮੈਨੂੰ ਪ੍ਰੂਫ ਦਿੱਤਾ ਕੋਈ?
ये जिला पंचायत की पर्ची है भाई, प्रूफ यही यारी यारी यूरा प्रूफ मगा, ये रहा प्रूफ भाई, ये रहा प्रूफ और वो रहा प्रूफ, ठीक है?
ਤੂੰ ਮੇਰੇ ਫੋਨ ਤੇ ਹੱਥ ਮਾਰਨ ਦਾ ਤੇਰਾ ਹੱਕ ਕੀ ਬਣਦਾ? ਤੇਰਾ ਹੱਕ ਕੀ ਬਣਦਾ ਮੇਰੇ ਫੋਨ ਤੇ ਹੱਥ ਮਾਰਨ ਦਾ? ਯਾਰ ਤੂੰ ਮੇਰੇ ਫੋਨ ਤੇ ਹੱਥ ਕਾਹਤੋਂ ਮਾਰਦਾ?
अरे वो रहा प्रूफ तो बकचोदी तो कर कम, सीधे प्रूफ दे।
ਯਾਰ ਮੈਂ ਤੈਨੂੰ ਕਿਹਾ ਵੀ ਮੈਂ ਕਾਹਤੋਂ ਦਵਾਂ, ਮੈਨੂੰ ਪ੍ਰੂਫ ਦੇ ਕੋਈ।
वो रहा, वो रहा प्रूफ, वो रहा प्रूफ, पर्ची कटवा ओ भाई मिलियो है,
ਤੂੰ ਮੇਰੇ ਮੋਬਾਈਲ ਤੇ ਹੱਥ ਮਾਰਿਆ। ਮੈਂ ਫੋਨ ਕਰਦਾ ਭੈਣ ਦੇ ਸੌ ਨੰਬਰ ਤੇ, ਇਹ ਜੀ ਕਿਹੜੀ ਗੱਲ ਆ? ਮੈਂ ਕਿਹੜਾ ਭੱਜਣ ਲੱਗਿਆ, ਚੋਰ ਥੋੜੀ ਨਾ ਮੈਂ, ਚੋਰ ਥੋੜੀ ਨਾ ਭਰਾਵਾ, ਤੈਨੂੰ ਕਹਿ ਰਿਹਾ ਖੜ ਤੂੰ।
पर्ची कटवा ले भाई। तो वीडियो है ना, नीचे उतर के एक हजार बार बना वीडियो, वीडियो में कोई दिक्कत नहीं है, वीडियो एक हजार बार बना, वीडियो एक हजार बार बना, कोई दिक्कत नहीं है, ठीक है?
ਯਾਰ ਮੈਂ ਤੈਨੂੰ, ਮੈਂ ਭੱਜਿਆ, ਮੈਂ ਭੱਜਿਆ, ਮੈਂ ਭੱਜਿਆ। ਕੋਈ ਨਹੀਂ, ਚੱਲਣ ਦੇ ਫਿਰ, ਚੱਲਣ ਦੇ। ਉਹ ਖੜੀ ਆ, ਮੈਂ ਕਿਤੇ ਭੱਜਿਆ?
हाँ, और पर्ची कटवा, पर्ची कटवा तो आराम से तसल्ली दे।
ਇੱਥੇ ਹੀ ਖੜਾ, ਟੈਨਸ਼ਨ ਨਾ ਲੈ, ਇੱਥੇ ਹੀ ਖੜਾ।
यहाँ
ਹਾਂ ਕੋਈ ਗੱਲ ਨਹੀਂ। ਹੈਲੋ,
साइड में लगा ले सर, साइड में लगा।
एक बार यहाँ जा, पर्ची कटवा जा।
ਹਾਂ ਕੋਈ ਨਹੀਂ। ਹੈਲੋ,
रोक नहीं।
ਭੱਜਣ ਵਾਲਿਆਂ ਚੋਂ ਨਹੀਂ ਪੁੱਤ, ਜਿਹੜੇ ਹਿਸਾਬ ਨਾਲ ਤੂੰ ਥੱਪੜ ਮਾਰਦਾ ਨਾ ਫੋਨ ਤੇ, ਵੀਹ ਹਜ਼ਾਰ ਦਾ ਫੋਨ ਆ ਭਰ ਦੇਗਾ ਤੂੰ?
आप बता, अब नो बता तेरे से हमारी क्या दुश्मन आ गई है। अरे तू दो सौ रुपए की पर्ची कटवा, अगली बकचोदी तो मारे ना, सिर्फ दो सौ रुपए की पर्ची कटवा, तू दो सौ रुपए की पर्ची कटवा जा।
ਪੰਜ ਸੌ ਰੁਪਏ ਦੀ ਦਿਹਾੜੀ ਕਰਨ ਵਾਲੇ ਬੰਦੇ ਤੁਸੀਂ ਵੀਰੇ। ਤੈਨੇ ਮੇਰੇ ਮੋਬਾਈਲ ਤੇ ਹੱਥ ਕਾਹਤੋਂ ਮਾਰਿਆ? ਤੂੰ ਦੋ ਹਜ਼ਾਰ ਲੈ, ਤੂੰ ਤੇਰਾ ਲੀਗਲ ਆ।
इसका राडी में खराब दे उन्होंने बोला अगला एक बार
ਹਾਂ ਬੁਲਾ ਲੈ ਯਾਰ, ਤੂੰ ਮੇਰੇ ਮੋਬਾਈਲ ਤੇ, ਮੇਰੇ ਕੋਲ ਵੀਡੀਓ ਪਈ ਆ, ਤੂੰ ਥੱਪੜ ਕਿਉਂ ਮਾਰਿਆ ਮੇਰੇ ਮੋਬਾਈਲ ਤੇ?
एक मिनट रुक जा, अभी कर रहे
ਹਾਂ ਕੋਈ ਨਹੀਂ ਕਰ ਲਈ, ਮੈਂ ਖੜਾ ਹੀ ਇੱਥੇ। ਹੈਲੋ ਯਾਰ, ਮੈਂ ਵੀਡੀਓ ਬਣਾ ਰਿਹਾ, ਮੈਂ ਪੁੱਛ ਰਿਹਾ ਮੈਂ ਵੀ ਬਾਈ ਕਾਹਦੀ ਪਰਚੀ ਆ, ਮੋਬਾਈਲ ਤੇ ਥੱਪੜ ਮਾਰ ਰਿਹਾ।
पूछ लेंगे हम भाई, पूछ लेंगे एक बार उनसे।
ਉਹਨੂੰ ਕਹ ਬਣਾ ਦੇ ਵੀਡੀਓ।
और बना दे वीडियो।
ਨਾ ਨਾ ਖੜੀ ਰਹਿਣ ਦੇ, ਤੂੰ ਬੁਲਾਉਣਾ ਮੈਂ ਸਭ ਨੂੰ ਬੁਲਾਉਂਗਾ ਇੱਥੇ।
भाई गाड़ी बंद कर दे सरदार, बंद कर दे,
ਕੋਈ ਨਹੀਂ ਖੜੀ ਆ, ਮੈਂ ਕਿਹੜਾ ਭੱਜਣ ਲੱਗਿਆ।
बंद कर दे, पर्ची कटवा जा।
ਉਹ ਖੜੀ ਖੜੀ ਆ ਭਰਾਵਾ, ਭੱਜਦਾ ਨਹੀਂ ਹੈਗਾ, ਟੈਨਸ਼ਨ ਨਾ ਲੈ, ਕਿਸੇ ਗੱਲ ਨਾਲ ਜਾਵਾਂਗੇ। ਦੋ ਸੌ ਦੇਣਾ ਚਾਹੇ ਦੋ ਹਜ਼ਾਰ ਲੱਗ ਜੇ ਦੋ, ਤਾਂ ਵੀ ਕੋਈ ਚੱਕਰ ਨਹੀਂ। ਤੁਸੀਂ ਥੱਪੜ ਯਾਰ ਗੁੰਡਾ ਕਰਦੀ ਐ ਇਹ ਕੋਈ? ਤੁਸੀਂ ਜ਼ਿਲ੍ਹਾ ਪੰਚਾਇਤ ਯਾਰ, ਮੈਂ ਮੇਰੀ ਵੀਡੀਓ ਦੇ ਵਿੱਚ ਹੈਗਾ ਨਾ, ਤੈਨੂੰ ਇਹ ਪੁੱਛਿਆ ਵੀ ਕਾਹਦਾ ਪ੍ਰੂਫ ਦੇ ਕੋਈ
भाई ये जिला पंचायत की पर्ची है भाई ना, कोई गुंडागर्दी है ना भाई, और अप्रूव काफी बड़ा बोर्ड लग रहा, कोई गुंडागर्दी नहीं है, कुछ नहीं है, आई समझ में।
ਯਾਰ, ਤੂੰ ਮੈਂ ਪਰਚੀ ਦੀ ਗੱਲ ਕਰੀ ਆ ਤੇਰੇ ਨਾਲ। ਹਾਂ ਬੋਲੋ ਬੋਲੋ
भाई जी देखो, स्क्रैप की पर्ची लगाए आप।
ਯਾਰ, ਮੇਰੀ ਗੱਲ ਸੁਣ, ਤੂੰ ਤੂੰ ਆ ਕੇ ਬੰਦਿਆਂ ਵਾਂਗੂ ਗੱਲ ਕਰੀਏ ਨਾ, ਉਹ ਬੰਦਾ ਤੇਰਾ ਥੱਪੜ ਮਾਰ ਰਿਹਾ ਮੇਰੇ ਮੋਬਾਈਲ ਤੇ, ਕੋਈ ਗੁੰਡਾਗਰਦੀ
नहीं नहीं थप्पड़
मार दिया
ਯਾਰ ਵੀਡੀਓ ਪਈ ਆ
भाई भाई
और भाई तो वीडियो बना रहा काले ना नु क्या हो गया भाई,
ਮੇਰੇ ਕੋਲੇ ਯਾਰ, ਮੈਂ ਬਣਾ ਰਿਹਾ, ਤੈਨੂੰ ਕੋਈ ਪ੍ਰੋਬਲਮ ਆ ਯਾਰ?
भाई भाई सरदार जी,
ਤੂੰ ਦੋ ਨੰਬਰ ਦਾ ਕੰਮ ਕਰ ਰਿਹਾ, ਫੇਰ ਤੂੰ ਥੱਪੜ ਕਿਉਂ ਮਾਰ ਰਿਹਾ ਮੋਬਾਈਲ ਤੇ?
नहीं नहीं दो नंबर है सरदार, कोई नहीं, मैं माफी मांग रहा इसकी तरफ भाई।
नीचे आएगा वीडियो बना
ਹਾਂ ਫੇਰ ਮੈਂ ਵੀ ਤੈਨੂੰ ਉਹੀ ਕਹਿ ਰਿਹਾ ਵੀ ਬੰਦਿਆਂ ਵਾਂਗੂ ਮੈਨੂੰ ਪਰਚੀ ਦੇ, ਆਪਣੇ ਪੈਸੇ ਲੈ।
कोई नहीं कोई नहीं, ना ना हम माफी मांग रहे, कोई
ਮੈਂ ਇਹਨੂੰ ਪੁੱਛਿਆ ਵੀ ਬਾਈ ਕੀ ਪ੍ਰੂਫ ਆ, ਦੇ ਦੇ।
ਉਹ ਭਾਈ ਪਰਚੀ ਬਣਾ ਲੰਬੋ।
ला दो
ਬਣਾ ਮਤਲਬ ਤੋਂ ਬਕਵਾਸ ਮਾਰੀ ਆ ਯਾਰ। ਨਹੀਂ ਕੰਪਲੇਨ ਪਾਉਂਗਾ ਬਾਈ ਮੈਂ, ਸੌਂ ਲੱਗੇ ਮੈਂ ਮੀਡੀਆ 'ਚ ਪਾਉਂਗਾ ਇਹ ਗੱਲ। ਹਾਂ ਚੈਨਲ ਦੇਖ ਲਾ, ਹਾਂ ਪੈਸੇ ਲੈ ਲਾ, ਕੋਈ ਗੱਲ ਨਹੀਂ, ਬਿਨਾਂ ਗੱਲ ਤੋਂ ਗੱਡੀਆਂ ਨਿਕਲਦੀਆਂ ਨੇ। ਹਾਂ ਯਾਰ ਥੱਪੜ, ਮੈਂ ਕਿਹਾ ਬਾਈ ਦੇਖ ਮੈਂ ਵੀਡੀਓ ਬਣਾ ਰਿਹਾ, ਮੈਂ ਵੀਡੀਓ ਬਣਾ ਰਿਹਾ, ਮੈਂ ਕਿਹਾ ਬਾਈ ਪ੍ਰੂਫ ਦੇ ਦੇ, ਮੋਬਾਈਲ ਤੇ ਥੱਪੜ ਮਾਰ ਰਿਹਾ, ਮੇਰੇ ਕੋਲ ਵੀਡੀਓ ਰੁਪਈਆ
कोई नहीं
ऐसे जी मुक्की सी ना थप्पड़ नहीं मारा जी, वीडियो बना रहा था मैं एकदम मैंने फोन करा हमने, मैं कहा पहले तो वीडियो बंद कर भाई, उसके बाद मैं कहा मालूम है वीडियो कोई दिक्कत नहीं भाई,
ਪੂਰੀ। ਓਏ ਯਾਰ ਮੈਂ ਵੀਡੀਓ ਦਿਖਾਣਾ ਕਿਉਂ ਬੰਦ ਕਰ ਯਾਰ? ਤੇਰੇ ਕੋਲ ਕੀ ਪ੍ਰੂਫ ਆ? ਮੇਰੇ ਕੋਲ ਕੀ ਪ੍ਰੂਫ ਆ ਵੀ ਬਾਈ ਨੇ ਪੈਸੇ ਲੈਤੇ ਨੇ?
हमने कहा नीचे आके बना वीडियो, कोई दिक्कत नहीं है, लगन मैं तो बनाऊंगा एप्लीकेशन करूंगा रिपोर्ट
ਥੱਪੜ ਮਾਰਿਆ ਯਾਰ ਮੋਬਾਈਲ ਤੇ, ਅਸੀਂ ਫੁੱਦੂ ਫਿਰਦੇ ਆ ਯਾਰ।
सरदार जी, कोई दिक्कत नहीं, पर्ची कटा लो आप,
करूंगा भाई, ला पर्ची कटवा ले
ਲੈ ਫੜ ਪਰਚੀ ਆ, ਦਿੰਨਾ ਮੈਂ ਤੈਨੂੰ ਪੈਸੇ, ਇਹੀ ਗੱਲ ਥੋੜ੍ਹਾ ਨਾ ਯਾਰ।
कोई नहीं कोई नहीं
ਮੇਰੀ ਮੇਰੀ ਗੱਡੀ ਦੀ ਬਹਿਸਬਾਜ਼ੀ 'ਚ ਇਹਨੇ ਚਾਰ ਗੱਡੀਆਂ ਕੱਢ ਲਈਆਂ ਉਹ ਸਕ੍ਰੈਪ ਵਾਲੀਆਂ, ਉਹਨਾਂ ਨੂੰ ਨਹੀਂ ਦੇਣੇ ਪੈਸੇ ਯਾਰ।
भाई जी, हमारी कोई नहीं, हमारी गलती आगे तो नहीं होने के भाई जी, ठीक है।
ਯਾਰ ਹੱਦ ਆ ਯਾਰ ਹੈ
कोई नहीं कोई नहीं सरदार जी, कोई देखो स्क्रैप हमारी पर्ची है,
ਯਾਰ। ਮੇਰੀ ਗੱਲ ਸੁਣ, ਮੈਂ ਪੁੱਛਿਆ ਹੀ ਆ, ਮੈਨੂੰ ਵੀ ਮਾਲਕ ਜਵਾਬ ਮੰਗਦਾ ਵੀ ਪੈਸੇ ਕਿੱਥੇ ਜਾਂਦੇ ਨੇ ਇਹਨੇ ਕਿ ਨਹੀਂ
आराम से मेरी बात सुनो, कोई ना तो कोई मारपीट।
ਯਾਰ। ਉਹ ਬੰਦੇ ਨੇ ਥੱਪੜ ਮਾਰਿਆ, ਤੈਨੂੰ ਮੈਂ ਵੀਡੀਓ ਪਾ ਦੂੰਗਾ, ਮੇਰਾ
कोई नहीं भाई, कोई नहीं, हम गलती
ले भाई सरदार जी ला दो सौ रुपये दे दो।
ਮੇਰਾ ਬਲੌਗ ਦੇਖ ਲਈ, ਪਿੱਛੇ ਚੈਨਲ ਦਾ ਨੰਬਰ ਆ, ਉਹਦੇ ਚ ਐਨ ਵੀਡੀਓ ਤੇ ਥੱਪੜ ਮਾਰਿਆ ਵਾ ਦਿਖਾਊਂਗਾ ਮੋਬਾਈਲ ਤੇ ਐਨ ਪੂਰੀ।
हम गलती मानने इसकी तरफ से, कोई नहीं भाई।
ਹਾਂ ਸਿੱਧੀ ਜੀ ਗੱਲ ਆ, ਦੇਖ।
ਲਈ, ਚੈੱਕ ਕਰ ਲਈ, ਬਲੌਗ ਚੈਨਲ ਚੈੱਕ ਕਰ ਲਾ ਮੇਰਾ, ਉਹਦੇ ਚ ਆਜੂ ਤੈਨੂੰ ਸਾਰੀ ਉੱਦੇ ਦੀ ਮਲੰਗ ਦੀ। ਦੇਖਿਆ ਬਾਈ ਇਹਨਾਂ ਦੀ ਗੁੰਡਾਗਰਦੀ ਸ਼ਾਮਲੀ ਰੋਡ ਵਾਲਿਆਂ ਦੀ, ਬਿਨਾਂ ਗੱਲ ਤੋਂ ਰੋਡ ਟੈਕਸ ਅਸੀਂ ਦਿੰਨੇ ਆ, ਠੀਕ ਆ, ਟੂਲ ਟੈਕਸ ਅਸੀਂ ਦਿੰਨੇ ਆ, ਪਰਮਿਟ ਅਸੀਂ ਚੱਕਦੇ ਆ, ਟੈਕਸ ਕੱਲਾ ਕੱਲਾ ਅਸੀਂ ਦਿੰਨੇ ਆ। ਇਹ ਉੱਤੋਂ ਦੀ ਗੁੰਡਾਗਰਦੀਆਂ ਕਰਦੇ ਨੇ। ਮੇਰੇ ਮੋਬਾਈਲ ਤੇ ਨੇ ਬੰਦੇ ਨੇ ਥੱਪੜ ਮਾਰਿਆ। ਮੈਂ ਇਹਨੂੰ ਇੰਨਾ ਕੁ ਪੁੱਛਿਆ ਵੀ ਮੈਨੂੰ ਪ੍ਰੂਫ ਕੀ ਦਵੇਂਗਾ ਤੂੰ ਪਰਚੀ ਦਾ, ਕੀ ਪ੍ਰੂਫ ਦਵੇਂਗਾ ਵੀ ਕੀ ਪ੍ਰੂਫ ਆ ਤੇਰੇ ਕੋਲ ਜ਼ਿਲ੍ਹਾ ਪੰਚਾਇਤ ਦਾ, ਕੀ ਗੁੰਡਾਗਰਦੀ ਹੈ। ਉੱਠ ਕੇ ਮੋਬਾਈਲ ਤੇ ਥੱਪੜ ਮਾਰ ਰਿਹਾ। ਇਹਨਾਂ ਦੀ ਬੀਜੇਪੀ ਦੀ ਸਰਕਾਰ ਆਖੇ ਜੀ, ਬੀਜੇਪੀ ਦੀ ਸਰਕਾਰ ਇੰਨੀ ਵਧੀਆ, ਬੀਜੇਪੀ ਦੀ ਸਰਕਾਰ ਕਿਹੜੀ ਵਧੀਆ? ਟਰੱਕ ਡਰਾਈਵਰਾਂ ਨੂੰ ਤਾਂ ਚਾਰੇ ਪਾਸੇ ਚੂੰਡਣ ਲੱਗੇ ਪਏ ਨੇ ਬਾਈ। ਇਹ ਕਿਹੜਾ ਯਾਰ, ਅਸੀਂ ਨੇ ਟੈਕਸ ਨਹੀਂ ਭਰਦੇ, ਅਸੀਂ ਅਸੀਂ ਰੋਡ ਟੈਕਸ ਭਰਦੇ ਆ, ਠੀਕ ਆ, ਟੂਲ ਟੈਕਸ ਮੇਰਠ ਤੋਂ ਲੈ ਕੇ ਸ਼ਾਮਲੀ ਤੱਕ ਜ਼ਿਲ੍ਹਾ ਪੰਚਾਇਤ। ਕੀ ਜ਼ਿਲ੍ਹਾ ਪੰਚਾਇਤ ਅਸੀਂ ਕਿਉਂ ਦਈਏ ਬਾਈ ਜ਼ਿਲ੍ਹਾ ਪੰਚਾਇਤ? ਅਸੀਂ ਕਿਤੇ ਪਿੰਡਾਂ 'ਚ ਸੜਕਾਂ ਤੋੜਦੇ ਫਿਰਦੇ ਆ ਯਾਰ? ਅਸੀਂ ਜਿਹੜੇ ਰੋਡ ਤੇ ਚੱਲਦੇ ਆ ਅਸੀਂ ਉਹਨਾਂ ਦਾ ਟੈਕਸ ਦਿੰਨੇ ਆ, ਠੀਕ ਆ। ਤੇ ਬਿਨਾਂ ਬਕਾਇਦਾ ਇਹਨਾਂ ਨੇ ਬੰਦਿਆਂ ਨੇ ਮੇਰੇ ਹੱਥੋਂ ਪਾਈ ਕਰਨ ਤੇ ਆਏ ਨੇ ਗੱਡੀ 'ਚ, ਤੇ ਫਿਰ ਉੱਤੇ ਦੀ ਕਹਿ ਰਿਹਾ ਬਣਾ ਲਾ ਜਿਹੜੀ ਵੀਡੀਓ ਬਣਾਉਣੀ ਆ ਤੈਨੇ, ਵੀ ਹਾਂ ਅਸੀਂ ਪਾਵਾਂਗੇ, ਜੇ ਸਾਡੇ ਕੋਲੇ ਸੋਸ਼ਲ ਮੀਡੀਆ ਬਾਈ ਅਸੀਂ ਬਾਤ ਚੱਕਾਂਗੇ, ਜਿਹੜਾ ਵੀ ਚੱਕ ਚੱਕੀ ਜਾਊਗੀ ਜਿੰਨੀ ਬਾਜ ਅਸੀਂ ਚੱਕਾਂਗੇ। ਕਿਉਂ ਦਈਏ ਯਾਰ ਅਸੀਂ ਰੋਡ ਟੈਕਸ? ਸਾਡੇ ਪਿੰਡ 'ਚ ਜੇ ਕੋਈ ਕੰਮ ਚੱਲ ਰਿਹਾ, ਸਾਡੇ ਪਿੰਡ 'ਚ ਰੋਡ ਤੇ ਦੀ ਗੱਡੀ ਨਿਕਲ ਰਹੀ ਆ, ਮੇਰੇ ਬੁੜੇ ਵਾਲਾ ਰੋਡ ਆ ਉਹ, ਮੈਨੂੰ ਕੀ ਲੰਘਦਾ ਲੰਘੀ ਜਾਵੇ, ਟੁੱਟ ਜੂਗੀ ਫੇਰ ਬਣਾ ਦੂ ਸਰਕਾਰ। ਯਾਰ ਜਦੋਂ ਅਸੀਂ ਸਰਕਾਰ ਨੂੰ ਟੈਕਸ ਪੇ ਕਰ ਰਹੇ ਹਾਂ, ਅਸੀਂ ਜ਼ਿਲ੍ਹਾ ਪੰਚਾਇਤ ਕਿਉਂ ਦਈਏ? ਕਾਹਦਾ ਜ਼ਿਲ੍ਹਾ ਪੰਚਾਇਤ ਕਿਉਂ? ਪੰਚਾਇਤ ਜ਼ਿਲ੍ਹਾ ਪੰਚਾਇਤ ਨੂੰ ਕਿਤੇ ਫੰਡ ਨਹੀਂ ਆਉਂਦਾ ਯਾਰ? ਉਹ ਕਿਤੇ ਫੰਡ ਨਹੀਂ ਲੈਂਦੇ ਹੈਗੇ ਵੀ ਹਾਂ ਜੀ ਅਸੀਂ ਪਰਚੀ ਕੱਟਦੇ ਹਾਂ, ਅਸੀਂ ਫੰਡ ਨਹੀਂ ਲੈਂਦੇ, ਸਾਡਾ ਤਾਂ ਜੀ ਗਵਰਨਮੈਂਟ ਤੋਂ ਬਾਹਰ ਆ ਪਿੰਡ, ਅਸੀਂ ਤਾਂ ਅੱਡ ਪਿੰਡ ਤੇ ਲਾਉਣੇ ਆ ਪੈਸੇ ਇਕੱਠੇ ਕਰਕੇ। ਬਿਨਾਂ ਗੱਲ ਤੋਂ ਇਹ ਸ਼ਾਮਲੀ ਵਾਲੇ ਰੋਡ ਤੇ ਯੂਪੀ ਸਰਕਾਰ ਦੀ ਬਿਨਾਂ ਗੱਲ ਤੋਂ ਗੁੰਡਾਗਰਦੀ ਆ, ਬਿਨਾਂ ਗੱਲ ਤੋਂ ਹੱਥੋਂ ਪਾਈ ਕਰਨਗੇ, ਗੁੰਡਾਗਰਦੀ ਕਰਨਗੇ। ਜੇ ਬੰਦਾ ਬਹਿਸ, ਮੈਂ ਬਹਿਸਿਆ, ਬੰਦੇ ਦੂਏ ਠੰਡੇ ਹੋ ਗਏ, ਉਹਨਾਂ ਨੂੰ ਪਤਾ ਵੀ ਸਾਡਾ ਦੋ ਨੰਬਰ ਦਾ ਧੰਦਾ ਬੰਦ ਹੋ ਜੂ ਜੇ ਗੱਲ ਜ਼ਿਆਦੇ ਵੱਧ ਗਈ। ਤੇ ਬਹਿਸਦੇ ਨੇ ਫਿਰ ਇਕੱਲੇ ਬੰਦੇ ਨੂੰ ਦੇਖ ਕੇ ਉੱਪਰ ਚੜ੍ਹਦੇ ਨੇ ਮੌਰਾਂ ਤੇ ਵੀ ਐਂ ਜੇ ਦਬਣ ਤੇ ਆ ਗਏ ਫਿਰ ਤਾਂ ਐਂ ਤਾਂ ਦੱਬ ਲਓਗੇ ਤੁਸੀਂ ਰੋਜ਼। ਅਸੀਂ ਵੀ ਪੰਜਾਬੀ ਆ ਭਰਾ, ਅਸੀਂ ਵੀ ਐ ਨਹੀਂ ਮਰਨ ਦੇ। ਯੂਪੀ ਵਾਲੇ ਆ ਕੇ ਵਿੱਚ ਵੀਡੀਓ ਤੇ ਬੋਲਦਾ ਕਿ ਥੱਲੇ ਉਤਰ ਕੇ ਹਜ਼ਾਰ ਗੇਰੀ ਵੀਡੀਓ ਬਣਾ, ਸੌ ਗੇਰੀ ਬਣਾ, ਐਡੀ ਤਕੜੀ ਦਾਦਾਗਿਰੀ ਆ ਵੀ ਭੈਣ ਸਾਨੂੰ ਤਾਂ ਕੋਈ ਹੱਥ ਨਹੀਂ ਪਾ ਸਕਦਾ। ਰੋਡ ਦੇ ਉੱਤੇ ਸਿਰਫ ਇੱਕ ਜ਼ਿਲ੍ਹਾ ਪੰਚਾਇਤ ਦਾ ਬੋਰਡ ਲਾ ਕੇ। ਕਿਹੜੀ ਸਟੇਟ 'ਚ ਯਾਰ ਜ਼ਿਲ੍ਹਾ ਪੰਚਾਇਤ ਦੀ ਪਰਚੀ ਲੱਗਦੀ ਆ? ਐਮਪੀ, ਯੂਪੀ, ਯੂਪੀ ਤੋਂ ਇਲਾਵਾ ਸੌਰੀ ਐਮਪੀ 'ਚ ਮਹਾਰਾਸ਼ਟਰ, ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ, ਜੰਮੂ, ਜਿੱਥੇ ਮਰਜ਼ੀ ਚਲੇ ਜਾ ਯਾਰ, ਕੋਈ ਗੁੰਡਾ ਪਰਚੀ ਨਹੀਂ। ਸਿੱਧਾ ਜਿਹਾ ਨਾਂ ਆ ਵੀ ਜ਼ਿਲ੍ਹਾ ਪੰਚਾਇਤ ਦੇ ਨਾਂ ਤੇ ਪੂਰੀ ਧਾਂਦਲੀ ਹੋ ਰਹੀ ਆ ਗੱਡ ਕੇ, ਬਿਨਾਂ ਮਤਲਬ ਤੋਂ।
ਚੱਲ ਹੁਣ ਮੇਰਾ ਮੇਰਾ ਕੈਮਰਾ ਔਨ ਸੀਗਾ, ਇਹਨਾਂ ਨੇ ਸਿਰਫ ਦੋ ਸੌ ਰੁਪਏ ਦੀ ਆਹ ਪਰਚੀ, ਢਾਈ ਸੌ ਰੁਪਏ ਰੇਟ ਲਿਖਿਆ ਵਾ ਬਾਈ, ਮੈਨੂੰ ਦੋ ਸੌ ਲੈ ਕੇ ਕਿਉਂ ਛੱਡਤਾ? ਜੇ ਇਹਨਾਂ ਨੇ ਅੱਗੇ ਜਵਾਬ ਦੇਣਾ ਹੁੰਦਾ ਤਾਂ ਇਹ ਮੇਰੇ ਤੋਂ ਢਾਈ ਸੌ ਲੈਂਦੇ। ਮੈਂ ਮੈਨੂੰ ਕਹਿੰਦਾ ਦੋ ਸੌ ਦੀ ਪਰਚੀ ਆ, ਫਿਰ ਇਹ ਕਿਉਂ ਲਿਖਿਆ? ਕਾਹਦੀ ਮੋਹਰ ਆ? ਜ਼ਿਲ੍ਹਾ ਪੰਚਾਇਤ ਆ, ਕਾਹਦੀ ਮੋਹਰ ਆ ਬਾਈ ਇਹਦੇ ਤੇ? ਕਿਹੜੇ ਐਸਡੀਐਮ ਦੇ ਸਾਈਨ ਨੇ, ਕਿਹੜੇ ਆਈਪੀਐਸ ਅਫਸਰ ਦੇ ਸਾਈਨ ਨੇ, ਕਿਹਦੇ ਸਾਈਨ ਨੇ? ਆ ਹਸਤਾਖਰ ਆ ਸਾਈਨ ਜੇ ਮਾਰ ਕੇ ਆਪ ਹੀ ਉਹਦੇ ਤੇ ਘੁੱਗੀ ਮਾਰ ਕੇ ਉਹ ਜਿਹੜਾ ਪਟਿਆਂ ਵਾਲਾ ਜ਼ਿਲ੍ਹਾ ਪੰਚਾਇਤ ਦੀ ਪਰਚੀ ਦੇ ਦਿੰਦਾ। ਇਹਦੇ ਵਿੱਚ ਕੀ ਲਿਖਿਆ ਵਾ, ਕੀ ਆ? ਕੋਈ ਠੀਕ ਆ ਪ੍ਰੂਫ ਨਹੀਂ ਬਣਦਾ, ਕੋਈ ਤੱਤ ਨਹੀਂ ਬਣਦੇ। ਮੈਨੂੰ ਕਹਿੰਦੇ ਥੱਲੇ ਉਤਰ ਕੇ ਵੀਡੀਓ ਬਣਾ। ਥੱਲੇ ਉਤਰ ਕੇ ਬਾਈ ਬਣਾਉਣ ਦਾ ਮਤਲਬ ਇਹ ਆ ਵੀ ਲੱਤਾਂ ਬਾਹਾਂ ਤੜਾਉਣ, ਕਿਉਂਕਿ ਥੱਲੇ ਉਤਰ ਕੇ ਇੰਨੇ ਬੰਦੇ ਨੇ, ਉਹਨਾਂ ਨੇ ਕੁੱਟ ਕੇ ਭੱਜ ਜਾਣਾ ਸੀ। ਪਰਚੀ ਵਾਲਿਆਂ ਨੇ ਦੋ ਜਣੇ ਨੇ ਉੱਥੇ ਖੜਾ ਰਹਿਣਾ ਸੀ, ਬਾਈ ਅਸੀਂ ਤਾਂ ਪਰਚੀ ਕੱਟਦੇ ਆ, ਤਾਂ ਹੋਰ ਇਹ ਸੀਗੇ ਕੋਈ, ਸਾਨੂੰ ਨਹੀਂ ਪਤਾ, ਅਸੀਂ ਤਾਂ ਜਾਣਦੇ ਨਹੀਂ ਹੈਗੇ। ਹੁਣ ਐਡੇ ਤਕੜੀ ਲੁੱਟ ਮਚਾਈ ਵੀ ਆ ਯੂਪੀ ਸਰਕਾਰ ਨੇ। ਤੇ ਇੱਕ ਅੱਗੇ ਖੜਨ ਲੱਗੇ ਆ ਸੌ ਕਿਲੋਮੀਟਰ ਦੇ ਟੋਟੇ 'ਚ, ਉਧਰੋਂ ਮੇਰਠ ਤੋਂ ਨਹਿਰ ਤੇ ਆ ਕੇ ਉਹ ਕਹਿਣਗੇ ਤਿੰਨ ਸੌ ਦੀ ਪਰਚੀ। ਯਾਰ ਕਿਹਨੂੰ ਕਿਹਨੂੰ ਦੇਈ ਜਾਈਏ? ਅਸੀਂ ਕਿਹੜਾ ਸੋਨਾ ਢੋਨੇ ਆ? ਸਾਡੀ ਕਿਹੜਾ ਸੋਨੇ ਦੀਆਂ ਖਜ਼ਾਨਾਂ ਨੇ ਵੀ ਅਸੀਂ ਸੋਨਾ ਵੇਚ ਵੇਚ ਪੈਸੇ ਦੇਈ ਜਾਈਏ ਤੁਹਾਨੂੰ? ਅਸੀਂ ਕਿਹੜਾ ਦੋ ਨੰਬਰ ਦਾ ਕੰਮ ਕਰ ਰਹੇ ਆ ਭਰਾਵਾ? ਇਮਾਨਦਾਰੀ ਨਾਲ ਗੱਡੀਆਂ ਚਲਾਉਂਦੇ ਆ, ਕਾਗਜ਼ ਸਾਡੇ ਪੂਰੇ, ਠੀਕ ਆ, ਸਾਰੇ ਟੈਕਸ ਭਰਦੇ ਆ ਅਸੀਂ, ਸਾਰੇ ਕਾਗਜ਼ ਡਾਕੂਮੈਂਟ ਪੂਰੇ ਲੈ ਕੇ ਤੁਰਦੇ ਆ। ਫੇਰ ਵੀ ਯਾਰ ਜਦੋਂ ਪੈਸਾ ਦੇਣਾ ਪੈ ਜੇ ਗੁੰਡਾ ਗੁੰਡਿਆਂ ਨੂੰ, ਫਿਰ ਆਪ ਵੀ ਜੀ ਕਰਦਾ ਵੀ ਭਰਾਵਾ ਕਿਤੇ ਲੈ ਕੇ ਕਿਸੇ ਤਕੜੇ ਜਿਹੇ ਅਫਸਰ ਦਾ ਸਹਾਰਾ ਆ ਲੈ ਕੇ ਜ਼ਿਲ੍ਹਾ ਪੰਚਾਇਤ ਰੋਡ ਤੇ ਬਹਿ ਜਾਈਏ। ਗੱਲੇ ਕੁਛ ਨਹੀਂ ਭਰਾਵਾ, ਇੱਕ ਰਾਤ 'ਚ ਲੱਖਾਂ ਦਾ ਕਾਰੋਬਾਰ ਹੋ ਜਾਂਦਾ। ਕਿਉਂ ਧੰਦ ਪਿੱਟਦੇ ਫਿਰੀਏ ਫਿਰ ਅਸੀਂ ਵੀ? ਫਿਰ ਬਾਈ ਆਪ ਦੱਸ ਦੋ ਵੀ ਕਰਪਸ਼ਨ ਕੰਨੀ ਨੂੰ ਧੱਕਣ 'ਚ ਸਿਸਟਮ ਦਾ ਕਿੰਨਾ ਕੁ ਹੱਥ ਆ। ਕੱਲ੍ਹ ਨੂੰ ਅਸੀਂ ਵੀ ਤਾਂ ਇਹ ਚੀਜ਼ਾਂ ਕਰ ਸਕਦੇ ਹਾਂ, ਕੱਲ੍ਹ ਨੂੰ ਫਿਰ ਅਸੀਂ ਵੀ ਕਰਪਸ਼ਨ ਕਰਨ ਲੱਗ ਜਾਂਗੇ। ਅਸੀਂ ਕਰਪਸ਼ਨ ਕਰਨ ਲੱਗੇ ਫਿਰ ਕਹਿ ਦੇਣਗੇ ਹਾਂ ਜੀ ਪੰਜਾਬ ਦੀ ਜਵਾਨੀ ਭਟਕ ਗਈ। ਬਾਈ ਦੁੱਖ ਲੱਗਦਾ ਜਦੋਂ ਬਿਨਾਂ ਮਤਲਬ ਤੋਂ ਪੈਸੇ ਦੇਣੇ ਪੈ ਜਾਂਦੇ ਨੇ। ਤੇ ਬਾਕੀ ਤੁਹਾਨੂੰ ਅੱਗੇ ਵਾਲੀਆਂ ਵੀ ਦਿਖਾਵਾਂਗੇ, ਜੇ ਗਰੁੱਪ ਇਹ ਇਹ ਬਲੌਗ ਦੇ ਵਿੱਚ ਐਡ ਹੋ ਗਿਆ ਤਾਂ ਇਹਦੇ 'ਚ ਕਰਾਂਗੇ, ਨਹੀਂ ਤੁਹਾਨੂੰ ਉਹ ਯੂਪੀ ਵਾਲਿਆਂ ਨੂੰ ਵੀ ਅੱਗੇ ਵਾਲਿਆਂ ਨੂੰ ਵੀ ਮਿਲਾਵਾਂਗੇ ਜਿਹੜੇ ਮੇਰਠ ਲਵੇ ਖੜਦੇ ਆ, ਉਹ ਤਿੰਨ ਸੌ ਦੀ ਪਰਚੀ ਕੱਟਦੇ ਆ, ਉਹ ਪੁਲਿਸ ਦੀ ਪਰਚੀ ਕੱਟਦੇ ਆ, ਪਤਾ ਨਹੀਂ ਕਾਹਦੀ ਕੱਟਦੇ ਆ, ਸਮਝ ਨਹੀਂ ਆਉਂਦੀ। ਉਹ ਕਹਿਣਗੇ ਪਰਚੀ ਕਟਾ ਲਾ, ਤੇ ਉਹ ਉਹਨਾਂ ਦੀ ਬਹਿਸਬਾਜ਼ੀ ਕਰਦੇ ਨੇ। ਆਹ ਵੀ ਗੱਡੀ 'ਚ ਸਕ੍ਰੈਪ ਆ, ਇਹਨਾਂ ਨਾਲ ਵੀ ਬਹਿਸਬਾਜ਼ੀ, ਇਹਨਾਂ ਦੀਆਂ ਗੱਡੀਆਂ ਮੇਰੇ ਨਾਲ ਬਹਿਸਬਾਜ਼ੀ ਹੋਈ, ਇਹਨਾਂ ਦੀਆਂ ਗੱਡੀਆਂ ਟੱਪ ਗਈਆਂ। ਫੇਰ ਇਹਨਾਂ ਦਾ ਕੀ ਉਹਨਾਂ ਨੇ ਖੂਨ ਕਰਤਾ। ਜੇ ਅਸੀਂ ਖੜ ਕੇ ਇੱਕ ਸਵਾਲ ਕਰ ਲਿਆ ਤਾਂ ਸਾਡੇ ਤੇ ਗੁੰਡਾਗਰਦੀ। ਕਹਿਣ ਨੂੰ ਤਾਂ ਭਰਾਵਾ ਅਸੀਂ ਵੀ ਭੱਜੇ ਸਕਦੇ ਤੇ ਉੱਥੋਂ ਗੇਰ ਮਾਰ ਕੇ ਅੱਗੇ ਹਰਿਆਣਾ ਸ਼ੁਰੂ ਹੁੰਦਾ, ਮੇਰਾ ਕੀ ਪੱਟ ਲੈਂਦੇ। ਪਰ ਅਸੀਂ ਖੜ ਕੇ ਗੱਲ ਕਰਨੀ ਸਮਝੀ ਜ਼ਰੂਰੀ ਸਮਝਦੇ ਆ ਵੀ ਪੁੱਛੀਏ ਤਾਂ ਸਹੀ ਯਾਰ, ਕੌਣ ਆ ਤੁਹਾਡਾ, ਕੌਣ ਆ ਆਕਾ ਤੁਹਾਡਾ।
ਵੀ ਜਿਹੜਾ ਤੁਹਾਨੂੰ ਭੇਜਦਾ ਇੱਥੇ ਰੋਡ ਤੇ ਵੀ ਲੁੱਟ ਖੋਹ ਕਰੋ ਚੰਗੀ ਤਰ੍ਹਾਂ। ਯਾਰ ਇੱਕ ਤਰ੍ਹਾਂ ਦਾ ਉਹ ਬਣ ਗਿਆ ਸ਼ਡਿਊਲ ਜਿਹਾ ਬਣਾ ਲਿਆ ਇਹਨਾਂ ਨੇ। ਅੱਗੇ ਹੁੰਦਾ ਸੀਗਾ ਰੋਡ ਤੇ ਖੜਦੇ ਤੇ ਚਾਰ ਮਾਰਦੇ ਚਪੇੜਾ, ਮੋਬਾਈਲ ਖੋਹ ਕੇ ਲੈ ਗਏ, ਲੁੱਟ ਖੋਹ ਕਰ ਲਈ, ਚਲੋ ਜੀ ਓਕੇ ਗੱਲਬਾਤ। ਤੇ ਹੁਣ ਹੋ ਗਿਆ ਵੀ ਆਪਣਾ ਜ਼ਿਲ੍ਹਾ ਪੰਚਾਇਤ ਦੀ ਕਿਸੇ ਲੀਡਰ ਦਾ ਸਹਾਰਾ ਲਓ, ਮੋਢੇ ਤੇ ਹੱਥ ਰਖਾਓ, ਉਹ ਤੋਂ ਬਹਿ ਜਾਓ ਆ ਕੇ ਜ਼ਿਲ੍ਹਾ ਪੰਚਾਇਤ ਦੀ ਪਰਚੀ ਲੈ ਕੇ। ਇਹਦੇ 'ਚ ਯਾਰ ਕਿਸੇ ਅਫਸਰ ਦਾ ਕਿਸੇ ਦਾ ਵੀ ਕੋਈ ਸਟੈਂਪ ਲੱਗਿਆ ਵਾ ਹੋਵੇ, ਇੱਕ ਗੋਲ ਮੋਹਰ ਆ, ਉਹਦੇ ਤੇ ਲਿਖਿਆ ਜ਼ਿਲ੍ਹਾ ਪੰਚਾਇਤ। ਯਾਰ ਜੇ ਆਹ ਚੀਜ਼ਾਂ ਆਪਾਂ ਵੀ ਲਿਖਾ ਲਾਂਗੇ ਯਾਰ, ਆਹ ਚੀਜ਼ਾਂ ਤਾਂ ਜਦ ਮਰਜ਼ੀ ਕਰਾ ਲਾ ਯਾਰ ਤਿਆਰ, ਡੇਢ ਸੌ ਦੀ ਮੋਹਰ ਬਣ ਜਾਂਦੀ ਆ। ਇਹ ਕੱਲ੍ਹ ਨੂੰ ਆਹ ਪਰਚੀਆਂ ਛਪਾ ਕੇ ਆਪਾਂ ਵੀ ਬਹਿ ਜਾਂਦੇ ਕਿਤੇ ਜਾਂ ਪੰਜਾਬ 'ਚ ਜਾ ਕੇ ਕਿਸੇ ਲੀਡਰ ਤੋਂ ਮੋਢੇ ਤੇ ਹੱਥ ਰਖਾ ਲਾਂਗੇ ਵੀ ਭਾਈ ਯੂਪੀ ਵਾਲੀ ਨਹੀਂ ਛੱਡਣੀ ਕੋਈ, ਠੀਕ ਨਹੀਂ? ਪੰਜਾਬ ਵਾਲੀ ਨੂੰ ਰੋਕੋ ਨਾ, ਯੂਪੀ ਵਾਲੀ ਛੱਡੋ ਨਾ, ਜਿਹੜੀ ਵੀ ਆਉਂਦੀ ਆ। ਇਹਨਾਂ ਨੇ ਢਾਈ ਸੌ ਕਰੀ ਆ, ਆਪਾਂ ਪੰਜ ਸੌ ਕਰ ਦੋ, ਗੱਲ ਖਤਮ ਆ। ਫਿਰ ਸਰਕਾਰਾਂ ਦੂਏ ਲੋਟ ਹੋ ਜਾਂਦੀਆਂ ਨੇ ਵੀ ਹਾਂ ਜੀ ਇਹ ਤਾਂ ਐਂ ਆ ਫਲਾਣਾ, ਇਹ ਗੁੰਡਾਗਰਦੀ ਕਰਦੇ ਨੇ, ਇਹ ਅੱਤਵਾਦ ਲੈ ਕੇ ਆਉਂਦੇ ਨੇ। ਯਾਰ ਅੱਤਵਾਦ ਆਉਂਦਾ ਤਾਂ ਹੀ ਜਦੋਂ ਅੱਤ ਹੁੰਦੀ ਆ ਬਾਈ, ਫੇਰ ਉੱਠਦੇ ਨੇ। ਅੱਤ ਹੋਈ ਤੋਂ ਜਿਹੜੇ ਸੂਰਮੇ ਉੱਠਦੇ ਨੇ ਉਹਨਾਂ ਨੂੰ ਅੱਤਵਾਦੀ ਕਹਿੰਦੇ ਨੇ, ਤਾਂ ਕਰਕੇ।